ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਫੇਰ ਗੱਲ ਕਰ ਰਹੇ ਹਾਂ ਮਹਿਕ ਭੈਣ ਬਾਰੇ। ਕੱਲ੍ਹ ਮਹਿਕ ਭੈਣ ਦਾ ਜਨਮ ਦਿਨ ਸੀ, ਪਰ ਇਸ ਜਨਮ ਦਿਨ ਦੀ ਗੱਲ ਐਸੀ ਸੀ ਜਿਸ ਨੇ ਲੋਕਾਂ ਦੇ ਮਨਾਂ ਵਿੱਚ ਫੇਰ ਤੋਂ ਕਈ ਸਵਾਲ ਖੜ੍ਹੇ ਕਰ ਦਿੱਤੇ। ਮਹਿਕ ਭੈਣ ਨੇ ਕੈਨੇਡਾ ਜਾਣ ਤੋਂ ਪਹਿਲਾਂ ਆਪਣਾ ਜਨਮ ਦਿਨ ਮਨਾਇਆ, ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਸਨੇ ਆਪਣਾ ਜਨਮ ਦਿਨ ਆਪਣੇ ਸਹੁਰੇ ਪਰਿਵਾਰ ਬੇਗੋਵਾਲ ਵਿੱਚ ਮਨਾਉਣ ਦੀ ਬਜਾਏ ਉਸ ਪਰਿਵਾਰ ਵਿੱਚ ਮਨਾਇਆ ਜਿਸ ਦੇ ਕੋਲ ਉਹ ਰਹਿ ਰਹੀ ਹੈ। ਉਸ ਜਨਮ ਦਿਨ ਦੀਆਂ ਤਸਵੀਰਾਂ ਤੇ ਵੀਡੀਓਜ਼ ਵਿੱਚ ਸਾਫ਼ ਦਿਸਦਾ ਹੈ ਕਿ ਮਹਿਕ ਭੈਣ ਰੱਬੀ ਰੂਹਾਂ ਦੇ ਪਰਿਵਾਰ ਨਾਲ ਬਹੁਤ ਖੁਸ਼ੀ-ਖੁਸ਼ੀ ਆਪਣਾ ਜਨਮ ਦਿਨ ਮਨਾ ਰਹੀ ਹੈ। ਉੱਥੇ ਉਸਦੇ ਭਰਾ ਭਰਜਾਈ ਤੇ ਉਹ ਆਂਟੀ ਜੀ ਜਿਸ ਨੂੰ ਮਹਿਕ ਨੇ ਮਾਂ ਤੋਂ ਵੱਧ ਦਰਜਾ ਦਿੱਤਾ। ਉਹ ਸਾਰੀਆਂ ਗੱਲਾਂ ਲੋਕਾਂ ਦੇ ਮਨਾਂ ਵਿੱਚ ਨਵੇਂ ਸ਼ੱਕ ਪੈਦਾ ਕਰ ਰਹੀਆਂ ਹਨ। ਲੋਕਾਂ ਦੇ ਮਨਾਂ ਵਿੱਚ ਫੇਰ ਇੱਕ ਸਵਾਲ ਉੱਠ ਰਿਹਾ ਹੈ ਕਿ ਆਖਿਰ ਮਹਿਕ ਭੈਣ ਨੇ ਆਪਣਾ ਜਨਮ ਦਿਨ ਆਪਣੇ ਸਹੁਰੇ ਪਰਿਵਾਰ ਦੇ ਨਾਲ ਕਿਉਂ ਨਹੀਂ ਮਨਾਇਆ? ਕੀ ਸੱਚਮੁੱਚ ਪਰਿਵਾਰਕ ਰਿਸ਼ਤਿਆਂ ਵਿੱਚ ਕੋਈ ਤਣਾਅ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਗੱਲ ਜੋ ਅਜੇ ਸਾਹਮਣੇ ਨਹੀਂ ਆਈ? ਇਸ ਤੋਂ ਪਹਿਲਾਂ ਵੀ ਜਦੋਂ ਮਹਿਕ ਭੈਣ ਬਿਮਾਰ ਸੀ, ਲੋਕ ਕਹਿੰਦੇ ਸੀ ਰਵੀ ਵੀਰ ਨੂੰ ਆਉਣਾ ਚਾਹੀਦਾ। ਫਿਰ ਰਵੀ ਵੀਰ ਆਏ ਤੇ ਉਸ ਦੇ ਕੋਲ ਰਹੇ। ਲੋਕ ਕਹਿੰਦੇ ਮਾਂ ਕਿਉਂ ਨਹੀਂ ਆਈ? ਫਿਰ ਮਹਿਕ ਭੈਣ ਦੇ ਮੰਮੀ ਵੀ ਆ ਗਏ। ਪਰ ਹੁਣ ਫਿਰ ਲੋਕਾਂ ਦੇ ਮਨਾਂ ਵਿੱਚ ਨਵੇਂ ਸਵਾਲ ਜਨਮ ਲੈ ਰਹੇ ਹਨ। ਜਦੋਂ ਸਾਰਾ ਪਰਿਵਾਰ ਇਕੱਠਾ ਹੈ ਤਾਂ ਫਿਰ ਮਹਿਕ ਭੈਣ ਨੇ ਆਪਣਾ ਜਨਮ ਦਿਨ ਸਹੁਰੇ ਪਰਿਵਾਰ ਵਿੱਚ ਕਿਉਂ ਨਹੀਂ ਮਨਾਇਆ? ਕੀ ਇਹ ਮਹਿਕ ਭੈਣ ਦਾ ਨਿੱਜੀ ਫੈਸਲਾ ਸੀ? ਕੀ ਉਹ ਆਪਣਾ ਜਨਮ ਦਿਨ ਉਹਨਾਂ ਲੋਕਾਂ ਦੇ ਨਾਲ ਮਨਾਉਣਾ ਚਾਹੁੰਦੀ ਸੀ ਜਿਨ੍ਹਾਂ ਨੇ ਉਸ ਦਾ ਸੱਚਮੁੱਚ ਸਾਥ ਦਿੱਤਾ, ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਵੱਡੀ ਸੱਚਾਈ ਛੁਪੀ ਹੋਈ ਹੈ? ਅੱਜ ਕਿਸੇ ਦੀ ਨਿੱਜੀ ਜ਼ਿੰਦਗੀ ਵਿੱਚ ਦਖਲ ਨਹੀਂ ਦੇਣਾ ਚਾਹੁੰਦੇ, ਪਰ ਜਦੋਂ ਗੱਲ ਇੱਕ ਜਨਤਕ ਸ਼ਖਸੀਅਤ ਦੀ ਹੁੰਦੀ ਹੈ ਤਾਂ ਲੋਕਾਂ ਦੇ ਮਨਾਂ ਵਿੱਚ ਸਵਾਲ ਆਉਣੇ ਲਾਜ਼ਮੀ ਹੋ ਜਾਂਦੇ ਹਨ। ਮਹਿਕ ਭੈਣ ਨੂੰ ਹੀ ਅੱਗੇ ਆ ਕੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਅਜੇ ਵੀ ਲੋਕ ਇਹ ਜਾਣਨਾ ਚਾਹੁੰਦੇ ਹਨ ਕਿ ਮਹਿਕ ਭੈਣ ਆਪਣੇ ਪਰਿਵਾਰ ਦੀਆਂ ਵੀਡੀਓਜ਼ ਜਾਂ ਤਸਵੀਰਾਂ ਕਿਉਂ ਨਹੀਂ ਸਾਂਝੀਆਂ ਕਰ ਰਹੀ? ਜੇ ਸਭ ਕੁਝ ਠੀਕ ਹੈ ਤਾਂ ਫਿਰ ਉਹ ਚੁੱਪ ਕਿਉਂ ਹੈ? ਸਾਡੇ ਮਨਾਂ ਵਿੱਚ ਵੀ ਇਹੀ ਸਵਾਲ ਹੈ ਕਿ ਮਹਿਕ ਭੈਣ ਕਦੋਂ ਆਪਣੇ ਦਰਸ਼ਕਾਂ ਨਾਲ ਸੱਚ ਸਾਂਝਾ ਕਰੇਗੀ, ਕਿਉਂਕਿ ਲੋਕਾਂ ਦਾ ਪਿਆਰ ਉਸ ਦੇ ਨਾਲ ਜੁੜਿਆ ਹੋਇਆ ਹੈ। ਜਿਹੜੇ ਦਰਸ਼ਕ ਹਰ ਰੋਜ਼ ਉਸ ਦੀਆਂ ਖਬਰਾਂ ਜਾਣਨਾ ਚਾਹੁੰਦੇ ਹਨ, ਉਹ ਵੀ ਸੱਚਾਈ ਨੂੰ ਜਾਣਨ ਲਈ ਉਤਸੁਕ ਹਨ। ਆਖਰ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸੱਚਾਈ ਜੋ ਵੀ ਹੋਵੇ, ਉਸ ਨੂੰ ਸਾਹਮਣੇ ਆਉਣਾ ਹੀ ਪੈਂਦਾ ਹੈ। ਸ਼ੱਕ ਸਵਾਲਾਂ ਨਾਲ ਜ਼ਿੰਦਗੀ ਨਹੀਂ ਚੱਲਦੀ, ਲੋਕਾਂ ਨੂੰ ਜਵਾਬ ਮਿਲਣਾ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, comment ਜ਼ਰੂਰ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਔਨ ਕਰਨਾ ਨਾ ਭੁੱਲੋ, ਤਾਂ ਜੋ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅਗਰ ਅਣਜਾਣੇ ਵਿੱਚ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।